Zomato Swiggy ਵਾਲੇ ਇੰਨੇ ਹੋ, ਅਸੀਂ ਇੰਨੇ ਮਾੜੇ ਹੋ ਗਏ ਯਾਰ, ਦੱਸ ਮਿੱਤਰੋ।
ਇਸ ਸਰਦਾਰ ਜੀ ਦੀ ਵੀਡੀਓ ਤੁਸੀਂ ਦੇਖ ਹੀ ਲਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਰਦਾਰ ਜੀ ਦੱਸਦਾ ਆ ਕਿ ਕਿਵੇਂ ਇੱਕ ਹੋਮ Restaurant Wale ਨੇ ਮੇਰੇ ਨਾਲ ਧੱਕੇਸ਼ਾਹੀ ਕੀਤੀ, ਇੱਕ ਘੰਟਾ ਮੈਨੂੰ ਉੱਥੇ ਖੜ੍ਹਾ ਕੇ ਹਟਿਆ ਅਤੇ ਫਿਰ ਮੇਰੇ ਮੋਟਰਸਾਈਕਲ ਦੀ ਚਾਬੀ ਕੱਢ ਲਈ ਅਤੇ ਫਿਰ ਧਮਕੀਆਂ ਵੀ ਦਿੱਤੀਆਂ। ਬਾਕੀ ਤੁਸੀਂ ਸਰਦਾਰ ਜੀ ਦੀ ਵੀਡੀਓ ਖੁਦ ਦੇਖ ਲਓ ਅਤੇ ਹੋਟਲ ਦਾ ਨਾਮ ਸਰਦਾਰ ਜੀ ਦੇ ਵੱਲੋਂ LA plate up ਦੱਸਿਆ ਗਿਆ ਹੈ, ਜੋ ਕਿ ਸ਼ਾਇਦ ਜਲੰਧਰ ਦੇ ਵਿੱਚ ਆ। ਹੋਟਲ ਨਹੀਂ ਕਹਿ ਸਕਦੇ ਆਪਾਂ ਇਸ ਨੂੰ, ਜ਼ੋਮੈਟੋ ਸਵਿਗੀ 'ਤੇ ਜਿਹੜੇ ਹੋਮ ਰੈਸਟੋਰੈਂਟ ਹੁੰਦੇ ਆ ਉਹ ਕਹਿ ਸਕਦੇ ਹਾਂ। ਬਾਕੀ ਸਰਦਾਰ ਜੀ ਦੀ ਵੀਡੀਓ ਦੇਖੋ ਅਤੇ ਸ਼ੇਅਰ ਕਰਿਓ।
ਕਿੱਦਾਂ ਇਸ ਟਾਈਮ ਮਨ ਬੜਾ ਉਦਾਸ ਹੋਇਆ ਪਿਆ ਵਾ, ਆਵਾਜ਼ ਵੀ ਨਹੀਂ ਨਿਕਲ ਰਹੀ। ਮੈਨੂੰ ਰੈਸਟੋਰੈਂਟ ਤੋਂ ਆਰਡਰ ਪਿਆ, ਰੈਸਟੋਰੈਂਟ ਦਾ ਨਾਮ ਆ ਲਾ ਪਲੇਟ ਅਪ, ਠੀਕ ਹੈ ਜੀ। ਉਹਦੇ ਕੋਲ ਮੈਂ ਆਰਡਰ ਚੱਕਣ ਗਿਆ, 12:15 ਵਜੇ ਦਾ ਟਾਈਮ ਸੀਗਾ। ਮੈਂ ਇਸ ਟਾਈਮ ਉੱਥੇ ਹੀ ਖੜਾ, ਤੁਹਾਨੂੰ ਘਰ ਵੀ ਦਿਖਾਉਂਦਾ ਸਾਰਾ ਕੁਝ। ਮੈਂ ਆਰਡਰ ਲੈਣ ਗਿਆ ਉਹਦੇ ਕੋਲ, ਮੈਂ ਕਿਹਾ ਭਾਈ ਇੱਦਾਂ ਦਾ ਆਰਡਰ ਸੀਗਾ। ਕਹਿੰਦਾ ਸਵਿਗੀ ਅਸੀਂ ਬੰਦ ਕੀਤੀ ਸੀ, ਚਲਾਉਂਦੇ ਹੀ ਨਹੀਂ। ਮੈਂ ਕਿਹਾ ਭਾਈ ਆਰਡਰ ਪਿਆ ਆ ਕਿੱਦਾਂ? ਕਹਿੰਦਾ ਉਹ ਆਪੇ ਪੈ ਗਿਆ। ਮੈਂ ਕਿਹਾ ਚਲੋ ਕੀ ਪਤਾ ਪੈ ਸਕਦਾ ਆ। ਤੇ ਮੈਂ ਕਿਹਾ ਫਿਰ ਕੰਪਨੀ ਦੀ ਕਾਲ ਆਊਗੀ ਭਾਈ ਗੱਲ ਕਰ ਲਿਓ। ਕਹਿੰਦਾ ਅਸੀਂ ਨਹੀਂ ਕੰਪਨੀ ਨਾਲ ਗੱਲ ਕਰਨੀ। ਮੈਂ ਕੰਪਨੀ ਨੂੰ ਦੱਸਿਆ, ਮੈਂ ਕਿਹਾ ਇੱਦਾਂ ਦਾ ਰੈਸਟੋਰੈਂਟ ਵਾਲੇ ਕਹਿੰਦੇ ਅਸੀਂ ਸਵਿਗੀ ਨਹੀਂ ਚਲਾਉਂਦੇ ਆ, ਇੱਦਾਂ ਇੱਦਾਂ ਜੋ ਵੀ ਆ ਸਾਰੀ ਉਹਨਾਂ ਨੂੰ ਮੈਂ ਗੱਲ ਦੱਸੀ। ਕੰਪਨੀ ਵਾਲੇ ਨੇ ਰੈਸਟੋਰੈਂਟ ਨੂੰ ਫੋਨ ਕੀਤਾ, ਉਹਨੇ ਨੰਬਰ ਬਲੌਕ 'ਚ ਪਾਇਆ ਸੀ, ਮੇਰੇ ਸਾਹਮਣੇ ਹੀ ਖੜਾ ਸੀ ਉਹ ਰੈਸਟੋਰੈਂਟ ਵਾਲਾ। ਮੈਂ ਕਿਹਾ ਭਾਈ ਯਾਰ ਫੋਨ ਤੇ ਚੱਕ ਲਓ ਤੁਸੀਂ। ਕਹਿੰਦਾ ਮੈਂ ਨੰਬਰ ਬਲੌਕ 'ਚ ਪਾਇਆ, ਮੈਂ ਕਿਉਂ ਚੱਕਾਂ? ਕਹਿੰਦਾ ਸਵਿਗੀ ਵਾਲਿਆਂ ਨੇ ਮੈਨੂੰ ਖੱਜਲ ਕੀਤਾ ਸੀ, ਤੁਹਾਨੂੰ ਖੱਜਲ ਕਰਨਾ ਆ। ਉਹ ਮੈਂ ਕਿਹਾ ਭਾਈ ਖੱਜਲ ਕਰਨ ਦਾ ਮਤਲਬ, ਮੈਂ ਕਿਹਾ ਆਹੀ ਕੰਪਨੀ ਨੇ ਕੀਤਾ, ਕੰਪਨੀ ਨਾਲ ਗੱਲ ਕਰੋ, ਸਾਡਾ ਕੀ ਕਸੂਰ ਹੈਗਾ ਯਾਰ। ਮੈਂ ਕਿਹਾ ਰਾਤੀ 12:15 ਵਜੇ ਤੁਹਾਡੇ ਕੋਲ ਆਰਡਰ ਲੈਣ ਆਇਆ, ਠੀਕ ਆ। ਕਰਦੇ ਕਰਾਉਂਦੇ ਉਹਨੇ ਨਹੀਂ ਚੱਕਿਆ ਭਾਈ, ਰਾਤੀ 12:15 ਵਜੇ ਦਾ ਆਰਡਰ ਪਿਆ ਪਿਆ, 12:30 ਦਾ, 1 ਵਜੇ ਜਾ ਕੇ ਮੇਰਾ ਆਰਡਰ ਕੰਪਨੀ ਨੇ ਕੈਂਸਲ ਕੀਤਾ। ਪੌਣਾ ਘੰਟਾ ਲੱਗ ਗਿਆ ਉਹਨੂੰ, ਠੀਕ ਹੈ ਜੀ। ਕੰਪਨੀ ਦੀ ਕਾਲ ਨਹੀਂ ਆਈ, ਫਲਾਣਾ ਢਿੰਗਾਣਾ। ਮੈਂ ਕਿਹਾ ਭਾਈ ਪੌਣਾ ਘੰਟਾ ਦਾ ਤੁਸੀਂ ਮੈਨੂੰ ਖੱਜਲ ਕੀਤਾ ਵਾ। ਕਹਿੰਦਾ ਤੂੰ ਬੋਲਦਾ ਕਿੱਦਾਂ? ਮੈਂ ਕਿਹਾ ਮੈਂ ਤੁਹਾਨੂੰ ਕੋਈ ਗਲਤ ਗੱਲ ਕਹੀ ਹੈਗੀ ਹੈ? ਤੇ ਕਹਿੰਦਾ ਭੱਜ ਜਾ ਭੱਜ ਜਾ ਤੇ ਤੇਰੇ ਛਿੱਤਰਾਂ ਮੈਂ ਮਾਰ ਮਾਰ ਇੱਦਾਂ ਕਰ ਦਾਂਗਾ ਉੱਦਾਂ ਕਰ ਦਾਂਗਾ। ਉਹ ਮੈਂ ਕਿਹਾ ਭਾਈ ਮੈਂ ਤੁਹਾਨੂੰ ਕਿਹਾ ਕੀ ਆ? ਫਿਰ ਉਸ ਤੋਂ ਬਾਅਦ ਭਾਜੀ ਉਹਨੇ ਕੀ ਕੀਤਾ, ਮੇਰੇ ਮੋਟਰਸਾਈਕਲ ਦੀ ਚਾਬੀ ਲਾਹ ਲਿੱਤੀ। ਚਾਬੀ ਲਾ ਕੇ ਲੋਕ ਕਰਕੇ ਅੰਦਰ ਫਲੱਸ਼ ਕਰਨ ਚਲਾ ਗਿਆ, ਠੀਕ ਆ। ਉਹਦੇ ਹੁਣ ਘਰ ਦੇ ਨਾਲ ਸੀਗੇ ਲੇਡੀਜ਼ ਵਗੈਰਾ, ਉਹ ਸਾਰੇ ਉਹਦੇ ਨਾਲ ਅੰਦਰ ਗਏ ਘਰ ਦੇ ਵਿੱਚ, ਠੀਕ ਆ। ਉਹ ਮੈਂ ਕਿਹਾ ਭਾਈ ਚਾਬੀ ਦੇ ਦੇ ਯਾਰ, ਐਡੀ ਕਿਹੜੀ ਗੱਲ ਹੈਗੀ ਆ ਦੱਸ। ਫਿਰ ਕਰਦੇ ਕਰਾਂਦੇ ਭਾਈ ਉਹ ਚਾਬੀ ਲੈ ਗਿਆ, ਬੜੀ ਮੁਸ਼ਕਿਲ ਤੋਂ ਉਹਦੇ ਕੋਲ ਚਾਬੀ ਲਿੱਤੀ। ਹੁਣ ਕਰਨ ਨੂੰ ਮੈਂ ਵੀ ਉੱਥੇ ਕੁਛ ਨਾ ਕੁਛ ਕਰ ਸਕਦਾ ਸੀਗਾ, ਲੇਕਿਨ ਮੇਰੇ ਸਾਹਮਣੇ ਮੇਰੀ ਮਾਂ ਦਾ ਚਿਹਰਾ ਆ ਗਿਆ। ਮੈਂ ਕਿਹਾ ਨਹੀਂ, ਮੈਂ ਯਾਰ ਜ਼ੋਮੈਟੋ ਸਵਿਗੀ ਵਾਲੇ ਇੰਨੇ ਹੋ, ਅਸੀਂ ਇੰਨੇ ਮਾੜੇ ਹੋ ਗਏ ਯਾਰ, ਦੱਸ ਕਿ ਸਾਡੇ ਨਾਲ ਜਿਹੜਾ ਜਣਾ ਖਣਾ ਆ ਕੇ ਇੱਦਾਂ ਕਰ ਦੂਗਾ ਯਾਰ। ਅੱਛਾ, ਉਸ ਤੋਂ ਬਾਅਦ ਤੇ ਮੈਂ ਜਦੋਂ ਉੱਧਰੋਂ ਵਾਪਸੀ ਚੱਲਾ ਤੇ ਉਹਨੇ ਮੇਰੀ ਫੋਨ 'ਤੇ ਵੀਡੀਓ ਬਣਾਈ। ਕਹਿੰਦਾ ਮੈਂ ਪੁਲਿਸ ਬੁਲਾਉਣ ਲੱਗਾ, ਮੈਂ ਕਰਨ ਲੱਗਾ। ਕਹਿੰਦਾ ਕੱਲ੍ਹ ਨੂੰ ਸਵੇਰੇ ਤੈਨੂੰ ਮੈਂ ਥਾਣੇ ਟੱਕਰਦਾ। ਮੈਂ ਕਿਹਾ ਕੋਈ ਨਾ ਭਰਾਵਾ ਟੱਕਰ ਜੀਂ। ਮੈਨੂੰ ਮੇਰਾ ਅਖੀਰਲਾ ਆਰਡਰ ਰਹਿੰਦਾ ਸੀਗਾ, 30ਵਾਂ ਆਰਡਰ ਮੇਰਾ ਰਹਿੰਦਾ ਸੀਗਾ, ਮੈਂ ਆਪਣਾ ਇੱਕ ਆਰਡਰ ਲਾਉਣਾ ਸੀਗਾ। ਮੈਂ ਕਿਹਾ ਕੋਈ ਨਾ। ਆਰਡਰ ਹੈਗਾ, ਰੈਸਟੋਰੈਂਟ ਦਾ ਨਾਂ ਹੈਗਾ ਮਿੱਤਰੋ ਲਾ ਪਲੇਟ ਅਪ, ਠੀਕ ਆ। ਜਿਹੜੀ ਉਹਦੀ ਉਹ ਘਾਹ ਮੰਡੀ ਚੁੰਗੀ ਆ, ਆਹ ਦੁਸ਼ਹਿਰਾ ਗਰਾਊਂਡ ਹੈਗਾ, ਠੀਕ ਆ। ਉਹ ਗਲੀ ਦੇ ਵਿੱਚ ਉਹ ਬੰਦੇ ਦਾ ਘਰ ਹੈਗਾ ਆ। ਲਾ ਪਲੇਟ ਅਪ ਕਰਕੇ ਨਾਂ ਆ, ਜ਼ੋਮੈਟੋ 'ਤੇ ਵੀ ਤੇ ਸਵਿਗੀ 'ਤੇ ਵੀ।
ਹੁਣ ਇਨਸਾਫ ਦੀ ਤਾਂ ਚਲੋ ਹੁਣ ਮੈਂ ਕੀ ਕਹਿਣਾ ਹੈ, ਜਿਹੜੀ ਉਹਨੇ ਚਾਬੀ ਲਾਈ, ਗਾਲੀ ਗਲੋਚ ਕੀਤੀਆਂ। ਰਾਤੀ ਅਸੀਂ ਕਿਸੇ ਨੂੰ ਘਰੇ ਰੋਟੀ ਖਿਲਾਉਂਦੇ ਹੈਗੇ ਆ, ਕੁਝ ਕਰਦੇ ਹੈਗੇ ਆ, ਤੇ ਉਹਦੇ ਵਾਸਤੇ ਅਸੀਂ ਲੋਕਾਂ ਦੀ ਗਾਲਾਂ ਖਾਈਏ ਤੇ ਮਾਰਾਂ ਵੀ ਸਹੀਏ, ਆਹ ਸਭ ਚੀਜ਼ਾਂ ਕਰਦੇ ਰਹੀਏ। ਤਾਂ ਹੀ ਕਹਿੰਦੇ ਨੇ ਸਭ ਕੁਝ ਕਰ ਲਿਓ, ਡਿਲੀਵਰੀ ਲਾਈਨ ਨਾ ਕਰਿਓ। ਕਿਸੇ ਨੇ ਸਹੀ ਕਿਹਾ ਆ। ਹੁਣ ਜੇ ਮੈਂ ਉਹਨੂੰ ਮਾਰ ਦਿੰਦਾ ਉੱਥੇ, ਕੁਝ ਕਰ ਦਿੰਦਾ, ਕਿ ਮੇਰੇ ਕੋਲ ਕਿਰਪਾਨ ਨਹੀਂ ਹੈ, ਮੇਰੇ ਕੋਲ ਕੜਾ ਨਹੀਂ ਹੈ, ਮੈਂ ਮਾਰ ਦਿੰਦਾ ਉੱਥੇ, ਕੱਲ ਨੂੰ ਰੱਬ ਨਾ ਪੁਲਿਸ ਨੇ ਤੁਹਾਨੂੰ ਪਤਾ ਗਰੀਬ ਬੰਦੇ ਦੀ ਕਿੱਥੇ ਸੁਣਵਾਈ ਆ, ਤੇ ਮੈਂ ਮੇਰੀ ਮਾਂ ਨੂੰ ਪਿੱਛੋਂ ਕੌਣ ਦੇਖਦਾ? ਤੇ ਬਸ ਮਾਂ ਦਾ ਚਿਹਰਾ ਕਰਕੇ ਮੈਂ ਚੁੱਪ ਹੋ ਗਿਆ, ਨਹੀਂ ਤੇ ਚੰਗਾ ਮਿੱਤਰੋ।
ਹਾਂਜੀ ਦੋਸਤੋ, ਤੁਸੀਂ ਵੀਡੀਓ ਤਾਂ ਦੇਖ ਹੀ ਲਈ ਹੈ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਪੇਸ਼ ਕਰਿਓ। ਇਹ ਸਰਦਾਰ ਜੀ ਨੇ ਰੋਂਦੇ ਰੋਂਦੇ ਆਪਣੇ Instagram ਤੇ ਵੀਡੀਓ ਨੂੰ ਸ਼ੇਅਰ ਕੀਤਾ ਹੋਇਆ ਹੈ। ਵੀਡੀਓ ਅੱਗ ਦੇ ਵਾਂਗੂ Instagram ਤੇ ਵਾਇਰਲ ਹੋ ਗਈ ਅਤੇ ਬਹੁਤ ਵੱਡੇ ਵੱਡੇ ਨਾਮੀ ਪੇਜਾਂ ਦੇ ਵੱਲੋਂ ਇਸ ਵੀਡੀਓ ਨੂੰ ਸਾਂਝਾ ਕੀਤਾ ਜਾ ਰਿਹਾ ਹੈ ਕਿ ਇਹ ਸਰਦਾਰ ਜੀ ਦੇ ਨਾਲ ਧੱਕਾ ਹੋਇਆ ਹੈ। ਤੁਸੀਂ ਕਹਿਣਾ ਚਾਹੋਗੇ ਕਿ ਇਸ ਦੇ ਨਾਲ ਧੱਕਾ ਹੋਇਆ ਹੈ ਜਾਂ ਫਿਰ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਪੰਜਾਬ ਤੋਂ ਰਿਲੇਟਡ ਖਬਰ ਅਤੇ ਮੁੱਦਿਆਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।